ਲਈ ਰੈਡੀ ਹੋ ਜਾਓ, ਚੈਨਲ ਸਬਸਕ੍ਰਾਈਬ ਕਰੋ ਬੁੱਧੀ ਹੋ ਆ ਕੇ। हेलो गाइस, कैसे हो आप सब? ये लोग भागने लगा अभी। ਕਰਨਾ ਰੇਸ ਲੱਗਣ ਲੱਗੀ, ਚੈੱਕ ਕਰਿਓ ਮੁੰਡਾ ਕਿਹੜਾ ਸੀ। ਇੱਕ ਦੋ ਤਿੰਨ ਆ ਬਦਰੀ ਕਹਿੰਦੇ ਏ ਏ ਰੋਕੋ ਰੋਕੋ।
ਰੋਕ ਰੋਕ, ਕੈਮਰਾ ਬਚਾਓ, ਮੈਨੂੰ ਬਚਾਓ। ਆ ਮੁੰਡਾ ਜਿੱਤ ਗਿਆ ਕਹਿੰਦੇ। ਇਹ ਮੁੰਡਾ ਬਾਜ ਲੇਜ ਦੇ ਮਾੜੇ।
ਇਹ ਆ ਮੁੰਡਾ ਮੂੰਹ ਛੱਡ ਆ ਇਹਨੇ ਬਣਾ
ਆ ਮੁੰਡੇ ਨੂੰ ਦੇਖ ਲਾ।
ਆ ਦੋ ਤਿੰਨ ਕਰ।
ਬਚੋ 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 ਬਚੋ, ਕੈਮਰਾ ਬਚਾਓ, ਮੈਨੂੰ ਬਚਾਓ। ਉਹ ਜਿੱਤ ਗਿਆ, ਜਿੱਤ। ਇਹ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਭਾਜੀ, ਕੀ ਨਾਮ ਤੁਹਾਡਾ, ਦੱਸਿਓ ਮਾੜਾ ਜਿਹਾ।
ਤਰਨ ਹਲੇ ਫੜ।
ਤਰਨਵੀਰ ਸਿੰਘ ਗਿਆਨੀ, ਕਬੱਡੀ ਵਾਲਾ ਮੁੰਡਾ।
ਹਾਂ, ਹੋਰ ਕਿਹੜਾ ਬੰਦਾ ਰਹਿ ਗਿਆ ਦੌੜ ਵਾਲਾ?
ਇਹ ਮਿਹਨਤਾਂ ਲੱਗ ਰਹੀਆਂ ਮੁੰਡਿਆਂ ਦੀਆਂ।
ਦੇਖਿਓ ਮੁੰਡਿਓ, ਫਾਈਨਲ ਰਾਉਂਡ ਆ, ਚੈੱਕ ਕਰਦੇ ਕਿਹੜਾ ਜਿੱਤਦਾ ਇਹਨਾਂ ਦੋਵਾਂ ਚੋਂ।
ਯੋਗਾ ਕਰਨਾ ਚਾਹੀਦਾ ਯਾਰ।
ਠੀਕ ਆ, ਤਿੰਨ ਕਰੋ।
ਗਿਆਨੀ
ਓਏ ਅਗਲਾ ਫਾਈਨਲ ਤੇਰਾ ਤੇ ਉਹਦਾ।
ਤੂੰ ਕੋਈ ਸਾਹਿਬ ਆਪ ਹੋਏ ਨੇ ਅੱਗੇ।
ਕਰ ਕੈਮਰੇ 'ਚ, ਕੈਮਰੇ 'ਚ ਚੈੱਕ ਕਰਨਾ ਆਪਾਂ, ਫਾਈਨਲ ਰਾਉਂਡ ਆ।
ਤੇਰੀ ਬਾਲੀ ਸੋਹਣੀ
ਥੂ ਕੋਈ ਸਾਹਿਬ ਆਪ ਹੋਏ ਨੇ ਅੱਗੇ।
ਦੇਖੀ ਥੋੜੇ ਪੈਂਦੇ ਆ ਤੇਰੀ ਵੀ ਇਦਾਂ ਦੀ ਕੋਈ ਨਾ ਦੇਖੀ ਪੁੱਤ ਜਿਵੇਂ ਰਾਣੀ।
ਏ ਮੁੰਡਾ ਬਾਜ, ਉਹ ਦੇਖ ਜਾਂਦਾ ਨਾ ਚੁੱਬਰ ਐ, ਕਹਿੰਦਾ ਧੂੜਾ ਹੀ ਪੁੱਟਦਾ ਜਾਂਦਾ।
ਆ ਜਾ ਪੁੱਤ ਮੇਰਾ, ਆ ਜਾ ਜੀਓ ਮੋਤੀ।
ਇਹ ਹੈ ਰਸ਼ੀਅਨ ਟੈਂਕ।
ਇਹਨੂੰ ਸਵਰਾਜ ਕਹਿੰਦੇ ਆ।
ਇਹਨੂੰ ਪਿੱਛੇ ਐ ਉਨਾਹਠ ਗਿਆਰਾਂ ਝੋਟਾ। ਇਹ ਕੀ ਦੇ ਮਾੜੀ ਜੀ।
ਖੱਪ ਗਈ ਅਗਲੀ ਯਾਰੀ।
ਉਸਤਾਦ ਦਾ ਕਹਿੰਦੇ ਬਹੁਤ ਹੱਥ ਹੁੰਦਾ ਵੱਡਾ।
ਓਏ ਖੱਪ ਨਹੀਂ ਪਾਉਣੀ ਵਿੱਚ। ਮੁੰਡਿਆਂ ਨੂੰ ਲੈ ਕੇ ਚੱਲੇ ਹੁਣ ਆਪਾਂ ਗਾਇਸ ਗਰਾਊਂਡ ਦੇ ਵਿੱਚ। ਹੁਣ ਇਹਨਾਂ ਦਾ ਹੋਊਗਾ ਡੰਡ ਮੁਕਾਬਲਾ, ਠੀਕ ਆ? ਦੇਖਦੇ ਹਾਂ। ਹੁਣ ਆਪਾਂ ਪਹੁੰਚ ਗਏ ਗਰਾਊਂਡ 'ਚ ਆ, ਸਾਰੀਆਂ ਲੀਰਾਂ ਆਪਣੇ ਨਾਲ ਆ। ਹੁਣ ਦੇਖਦੇ ਇਹਨਾਂ ਚੋਂ ਕਿਹੜਾ ਵਿਨਰ ਨਿਕਲਦਾ ਵਾ।
ਆਈ ਪਹਿਲਾਂ ਮੈਂ ਵੀ
ਕੋਈ ਆ ਕੇ ਦੇ ਕਿੱਦਾਂ
ਇਹ ਗਰਾਊਂਡ 'ਚ ਤਾਂ ਨਹੀਂ ਲਗਾਏ ਮੁੰਡਿਆਂ ਨੂੰ, ਪਾਣੀ ਬਹੁਤ ਆ, ਇਸ ਲਈ ਆਪਾਂ ਹੁਣ ਕੋਠੇ ਤੇ ਚੱਲੇ, ਉੱਥੇ ਮਿਹਨਤ ਲਾਉਂਦੇ ਆ। ਬਣੇ ਰਹੋ ਵੀਡੀਓ ਦੇ ਆਖਰੀ ਤੱਕ। ਇਹ ਹੈ ਜੀ ਪਿਟਬੁਲ। ਹੁਣ ਇਹਦੇ ਮੂਹਰੇ ਬੰਦਾ ਕੀ ਕਰੂ ਜੇ ਕਿਸੇ ਨੂੰ ਫੜ ਲੂ? ਕੁਝ ਵੀ ਨਹੀਂ ਕਰ ਸਕਦਾ।
ਓਏ ਕੀ
ਦੱਸ ਰਹੇ ਆ ਡੰਡ ਕਿੱਦਾਂ ਮਾਰੀ ਦੇ, ਜਾਣਿਆਂ ਦੀ ਮਰਵਾਓ ਕਹਿੰਦੇ।
ਆ ਇੱਕ, ਚੱਲ ਕੁੱਕੜ ਪਰੇ ਹੋ ਤੂੰ ਭੈਣ ਚੋਦਾ।
ਉਹ ਮੁੰਡੇ, ਓਏ ਇਹ ਮੁੰਡਾ ਬਾਜ ਬੱਬੇ ਨਾ ਨਾ
ਤਿੰਨ, ਚੱਲ ਚਾਰ, ਪੰਜ,
ਹੈ। ਦੇਖ
ਪੰਜ
ਉਹ ਕੁੱਤਿਓ ਪਰੇ ਹੋ।
ਦੇਖੋ, ਕੰਮ ਪਰੇ ਹੋ ਜੋ। ਦੇਖੋ ਇੱਧਰ, ਇਹ ਮੁੰਡਾ ਬਾਜ, ਇਹ ਬਾਜ ਮੁੰਡਾ। ਇਹਨਾਂ ਦੀ ਟੱਟੀ ਸਵੇਰ ਨੂੰ ਖੁੱਲ ਕੇ ਆਊਗੀ, ਇੰਨੀ ਮਿਹਨਤ ਲਵਾ ਦੇਣੀ। ਕਹਿੰਦੀ ਦੱਸ ਮਾੜਾ ਜਿਹਾ ਤੂੰ ਹੀ ਓਏ।
ਟੱਟੀ ਮੈਂ ਕਿਹਾ ਜਿੱਦਾਂ ਪਰਨਾਲੇ 'ਚ ਪਾਣੀ ਨੀ ਡੱਕਦਾ, ਉਦਾਂ ਆਊ ਭੈਣ ਚੋ।
ਹੈਂ, ਕਿੱਦਾਂ ਮਾਰਨੀ ਘੋੜੀ ਬਣ ਕੇ ਮਾਰਨੀ ਕਹਿੰਦਾ ਕਿੱਦਾਂ?
ਤਿੰਨ ਵਧੀਆ ਤੇ ਮਾਰਦਾ ਓਏ
ਤੇ ਮਾਰ ਤੇ ਮੁੰਡਾ
ਓਏ ਦੰਦ ਤੇਰਾ ਕਿੱਥੇ ਗਿਆ ਓਏ?
ਮਾਰ ਦੂ।
ਦੰਦ ਟੁੱਟ ਗਏ।
ਕਿੱਥੇ?
ਓਏ ਟੱਟੀ ਇਹਦੀ ਏਦਾਂ ਹੋਣੀ ਜਿੱਦਾਂ ਪਰਨਾਲੇ ਤੋਂ ਪਾਣੀ ਚੋਂਦਾ ਹੁੰਦਾ। ਵਾਰੀ ਕਿਹੋ ਜਿਹਾ ਫੀਲ ਹੋ ਰਿਹਾ?
ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ?
ਨੀ ਮਜ਼ਾ ਆ ਰਿਹਾ।
तो बहुत मजा आ रहा है यहाँ तो दिल गार्डन गार्डन हो।
ਸਵੇਰ ਨੂੰ। ਹੁਣ ਬੁੱਗੇ, ਅਗਲੇ ਬਲੌਗ 'ਚ ਮਿਲਦੇ ਆ। ਅੱਜ ਵਾਲਾ ਬਲੌਗ ਇੱਥੇ ਸਮਾਪਤ, ਠੀਕ ਆ? ਅਗਲੇ ਬਲੌਗ ਲਈ ਰੈਡੀ ਹੋ ਜਾਓ। ਚੈਨਲ ਸਬਸਕ੍ਰਾਈਬ ਕਹੋ ਬੁੱਧੀਓ ਆ ਗਏ।
ਸਬਸਕ੍ਰਾਈਬ ਕਰ ਲੋ।
ਆ ਮੁੰਡਿਆ।